ਧੰਨ ਮੇਰੇ ਚੌਜੀ ਪ੍ਰੀਤਮ ਜੀ, ਤੇਰੇ ਜਿਹਾ ਕੋਈ ਜਗ ਤੇ ਹੋਰ ਨਹੀਂ। ਧੰਨ ਮਾਂ ਗੁਜਰੀ ਜਿਸ ਜਨਮ ਦਿੱਤਾ, ਐਸਾ ਮਾਂ ਜੰਮਣਾ ਹੋਰ ਨਹੀਂ।
ਇੱਕ ਕਿਣਕਾ ਬਖਸ਼ੋ ਰਹਿਮਤ ਦਾ, ਤੇਰੇ ਦਰ ਤੇ ਸੀਸ ਝੁਕਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਧੰਨ ਮੇਰੇ ਚੌਜੀ ਪ੍ਰੀਤਮ ਜੀ, ਧੰਨ ਮੇਰੇ ਚੌਜੀ ਪ੍ਰੀਤਮ ਜੀ, ਤੇਰੇ ਜਿਹਾ ਕੋਈ ਜਗ ਤੇ ਹੋਰ ਨਹੀਂ। ਧੰਨ ਮਾਂ ਗੁਜਰੀ ਜਿਸ ਜਨਮ ਦਿੱਤਾ, ਐਸਾ ਮਾਂ ਜੰਮਣਾ ਹੋਰ ਨਹੀਂ।
ਇੱਕ ਕਿਣਕਾ ਬਖਸ਼ੋ ਰਹਿਮਤ ਦਾ, ਤੇਰੇ ਦਰ ਤੇ ਸੀਸ ਝੁਕਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਤੁਸੀਂ ਛੋਟੀ ਉਮਰੇ ਬਾਪੂ ਨੂੰ, ਤੁਸੀਂ ਛੋਟੀ ਉਮਰੇ ਬਾਪੂ ਨੂੰ ਹੱਸ ਦਿੱਲੀ ਦੇ ਵੱਲ ਤੋਰ ਦਿੱਤਾ, ਚੜ੍ਹ ਆਇਆ ਹੜ੍ਹ ਜੋ ਜ਼ੁਲਮਾਂ ਦਾ, ਲਾ ਸੀਸ ਪਿਤਾ ਦਾ ਮੋੜ ਦਿੱਤਾ।
ਇਹ ਤੇਰੀ ਸੋਚ ਨਿਰਾਲੀ ਨੂੰ ਤੱਕ ਵਾਰੀ ਸਦਕੇ ਜਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਓ ਬਾਈ ਧਾਰ ਪਹਾੜੀ ਰਾਜੇ ਜੋ, ਬਾਈ ਧਾਰ ਪਹਾੜੀਏ ਰਾਜੇ ਜੋ ਤੱਕ ਸ਼ਾਨ ਈਰਖਾ ਕਰਦੇ ਰਹਿ, ਤੱਕ ਤੇਰੀ ਚੜ੍ਹਤ ਅਨੋਖੀ ਨੂੰ ਜੋ ਮਨ ਹੀ ਮਨ ਵਿੱਚ ਸੜਦੇ ਰਹਿ।
ਤੇਰੇ ਉਸ ਰੋਬ ਨਵਾਬੀ ਨੂੰ ਕਿਸ ਸ਼ਬਦਾਂ ਦੇ ਵਿੱਚ ਗਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਦੇ ਅੰਮ੍ਰਿਤ ਖੰਡੇ ਬਾਟੇ ਦਾ, ਦੇ ਅੰਮ੍ਰਿਤ ਖੰਡੇ ਬਾਟੇ ਦਾ, ਗਿੱਦੜਾਂ ਤੋਂ ਸ਼ੇਰ ਬਣਾ ਦਿੱਤੇ ਨੀ, ਧਰਮ ਦੀ ਡੂੰਗੀ ਰੱਖਣ ਲਈ ਪੁੱਤ ਦੇਸ਼ ਦੇ ਲੇਖੇ ਲਾ ਦਿੱਤੇ।
ਕਰਜ਼ਾ ਕਰਤਾਰ ਦਾ ਸਿਰ ਮੇਰੇ ਹੱਸ ਆਖਿਆ ਏਦਾਂ ਲਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਉਹ ਕਹਿਰਾਂ ਦਾ ਕੱਕਰ ਸਿਰ ਉੱਤੇ ਸੀ ਜੰਗਲ ਮਾਛੀ, ਵਾੜੇ ਪਿਆ ਕੋਈ ਤੇਰੇ ਬਿਨ ਨਹੀਂ ਹੋ ਸਕਦਾ, ਜੋ ਧਨ ਤੇ ਕਸ਼ਟ ਸਹਾਰੇ ਪਿਆ।
ਰੱਖ ਟੀਮ ਸਰਾਣਾ ਲੇਟ ਗਿਆ, ਕਿਹਾ ਤੇਰਾ ਸ਼ੁਕਰ ਮਨਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਉਹ ਐਸੀ ਕੁਰਬਾਨੀ ਜੱਗ ਉੱਤੇ, ਐਸੀ ਕੁਰਬਾਨੀ ਜੱਗ ਉੱਤੇ ਕੋਈ ਹੋਰ ਨਹੀਂ ਕਰ ਵਿਖਾ ਸਕਦਾ, ਥਾਂ ਇੱਟਾਂ ਦੀ ਸਿਰ ਪੁੱਤਰਾਂ ਦੇ ਨਹੀਂ ਨੀਹਾਂ ਵਿੱਚ ਚਣਵਾ ਸਕਦਾ।
ਧੰਨ ਤੇਰਾ ਜਿਗਰਾ ਸਤਿਗੁਰ ਜੀ, ਕਿਸੇ ਹੋਰ ਦਾ ਨਹੀਂ ਤਕਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਨਾ ਐਸਾ ਸੰਤ ਸਿਪਾਹੀ ਕੋਈ, ਨਾ ਐਸਾ ਸੰਤ ਸਿਪਾਹੀ ਕੋਈ, ਨਾ ਬ੍ਰਹਮ ਗਿਆਨੀ ਹੋਣਾ ਏ, ਨਾ ਤਪੀ ਤਪੀ ਸਰ ਤਿਆਗੀ ਕੋਈ, ਨਾ ਐਸਾ ਦਾਨੀ ਹੋਣਾ ਏ।
ਐਸੇ ਅਲਬੇਲੇ ਮਾਹੀ ਨੂੰ ਲੱਖ ਵਾਰੀ ਸੀਸ ਝੁਕਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਹੀਰਾ ਬਲਵਿੰਦਰ ਚੰਨ ਅਤੇ ਹੀਰਾ ਬਲਵਿੰਦਰ ਚੰਨ ਅਤੇ ਪੰਜਾਬ ਦੇ ਸਕਿਆਂ ਭਾਈਆਂ ਨੂੰ ਕਰ ਕਿਰਪਾ ਚਰਨਾਂ ਵਿੱਚ ਰੱਖੀ, ਸਦਾ ਕਰਦੇ ਰਹਿਣ ਵਡਾਈਆਂ ਨੂੰ।
ਸਿਰ ਧਰ ਕੇ ਤੇਰੇ ਚਰਨਾਂ ਤੇ ਪੰਜਾਬ ਚ ਮੁਕਤੀ ਪਾਵਾਂ ਮੈਂ, ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ। ਹੋ।